ਹੈ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਆਪਾਂ ਸੁਖਮਨੀ ਸਾਹਿਬ ਦਾ ਪਾਠ ਹੁਣੇ ਕੀਤਾ, ਇਹਦਾ ਵੀ ਸਿਰਲੇਖ ਸ਼ਾਇਦ ਅਸੀਂ ਪੜ੍ਹਿਆ ਹੋਵੇਗਾ ਤੇ ਇਹਦਾ ਸਿਰਲੇਖ ਹੈ ਇੱਕ ਓੰਕਾਰ ਸਤਿਗੁਰ ਪ੍ਰਸਾਦ। ਚਾਰ ਸਿਰਲੇਖ ਗੁਰੂ ਗ੍ਰੰਥ ਸਾਹਿਬ ਦੀ ਸਮੁੱਚੀ ਬਾਣੀ ਵਿੱਚ ਵਰਤੇ ਗਏ ਨੇ। ਧਿਆਨ ਨਾਲ ਬੇਨਤੀ ਸੁਣਿਆ ਜੇ, ਬੇਸਿਕ ਸਿਧਾਂਤ ਕੀ ਅਸਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ, ਜੇ ਕੋਈ ਪੁੱਛੇ ਵੀ ਸਾਨੂੰ ਤੱਤ ਨਿਚੋੜ ਦੱਸੋ ਬਾਣੀ ਦਾ, ਚਾਰ ਸਿਰਲੇਖ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਵਰਤੇ ਨੇ। ਪਹਿਲਾ ਸਿਰਲੇਖ ਜਿਹਨੂੰ ਅਸੀਂ ਮੂਲ ਮੰਤਰ ਕਹਿੰਦੇ ਹਾਂ, ਇੱਕ ਓੰਕਾਰ ਸਤਨਾਮ ਤੋਂ ਲੈ ਕੇ ਗੁਰ ਪ੍ਰਸਾਦ ਤੱਕ। ਇੱਕ ਸਿਰਲੇਖ ਅਸੀਂ ਸੁਖਮਨੀ ਸਾਹਿਬ ਦੀ ਬਾਣੀ 'ਚ ਪੜ੍ਹਿਆ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਸਿਰਲੇਖ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਵਰਤਿਆ, ਇੱਕ ਓੰਕਾਰ ਸਤਨਾਮ ਗੁਰ ਪ੍ਰਸਾਦ। ਇੱਕ ਸਿਰਲੇਖ ਗੁਰੂ ਗ੍ਰੰਥ ਸਾਹਿਬ, ਇਹ ਸ਼ਬਦਾਂ ਦੀ ਆਰੰਭਤਾ ਤੋਂ ਪਹਿਲਾਂ ਇੱਕ ਸਿਰਲੇਖ ਬਾਣੀ ਦੇ ਅੰਦਰ ਹੈ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ। ਇਹ ਚਾਰ ਸਿਰਲੇਖ ਨੇ ਗੁਰੂ ਗ੍ਰੰਥ ਸਾਹਿਬ ਦੀ। ਹੁਣ ਮੈਂ ਇੱਕ ਇੱਥੇ ਹੋਰ ਇੱਕ ਬੇਨਤੀ ਸਾਂਝੀ ਕਰ ਰਿਹਾ, ਇੱਕ ਉਹ ਧਿਆਨ ਨਾਲ ਸੁਣਿਆ ਜੇ, ਇੱਕ ਓੰਕਾਰ ਸਤਨਾਮ ਗੁਰ ਪ੍ਰਸਾਦ, ਇਹ ਸਿਰਲੇਖ ਗੁਰੂ ਗ੍ਰੰਥ ਸਾਹਿਬ ਦੀ ਸਮੁੱਚੀ ਬਾਣੀ ਅੰਦਰ ਕੇਵਲ ਤੇ ਕੇਵਲ ਦੋ ਵਾਰੀ ਯੂਜ਼ ਕੀਤਾ ਗਿਆ। ਕਿੰਨੀ ਵਾਰੀ ਜੀ?
ਦੋ।
ਦੋ ਵਾਰੀ। ਇੱਕ ਓੰਕਾਰ ਸਤਨਾਮ ਗੁਰ ਪ੍ਰਸਾਦ। ਇਹ ਸਿਰਫ ਸਮੁੱਚੀ ਚੌਦਾਂ ਸੌ ਤੀਹ ਅੰਕ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ, ਸਿਰਫ ਦੋ ਵਾਰੀ ਸਤਿਗੁਰ ਨੇ ਯੂਜ਼ ਕੀਤਾ। ਇੱਕ ਹੋਰ ਪੜ੍ਹੋ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ, ਇਹ ਸਮੁੱਚੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਨੌ ਵਾਰੀ ਯੂਜ਼ ਕੀਤਾ। ਕਿੰਨੀ ਵਾਰੀ? ਨੌ ਵਾਰੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ। ਇੱਕ ਸਿਰਲੇਖ ਜਿਹੜਾ ਅਸੀਂ ਰੋਜ਼ ਜਪਜੀ ਸਾਹਿਬ ਦੀ ਬਾਣੀ ਤੋਂ ਪਹਿਲਾਂ ਪੜ੍ਹਦੇ ਹਾਂ, ਜਿਹਨੂੰ ਮੈਂ ਪਹਿਲਾਂ ਵੀ ਅਰਜ਼ ਕੀਤੀ ਸੀ ਵੀ ਮੂਲ ਮੰਤਰ ਕਹਿੰਦੇ ਆ, ਇਹ ਮੂਲ ਮੰਤਰ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅੰਦਰ ਤੇਤੀ ਵਾਰੀ ਵਰਤਿਆ ਗਿਆ। ਕਿੰਨੀ ਵਾਰੀ ਜੀ? ਤੇਤੀ ਵਾਰੀ, ਜਿਹੜਾ ਅਸੀਂ ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ ਪੜ੍ਹਦੇ ਹਾਂ। ਇੱਕ ਸਿਰਲੇਖ ਬਾਣੀ ਦੇ ਵਿੱਚ ਆਇਆ ਇੱਕ ਓੰਕਾਰ, ਜਿਹੜਾ ਮੋਸਟਲੀ ਪਾਤਸ਼ਾਹ ਨੇ ਬਾਣੀ 'ਚ ਯੂਜ਼ ਕੀਤਾ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹ ਸਮੁੱਚੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅੰਦਰ ਪੰਜ ਸੌ ਤੇਈ ਵਾਰੀ ਵਰਤਿਆ ਗਿਆ ਹੈ। ਫਿਰ ਮੈਂ ਰਿਪੀਟ ਕਰ ਦਿਆਂ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੁਸੀਂ ਪਾਠ ਕਰਦੇ ਹੋ ਸਾਰੇ, ਮੋਸਟਲੀ ਪਾਠ ਕਰਦੇ ਆ ਜਦੋਂ ਬੜਾ ਬੜੀ ਵਾਰੀ ਅਸੀਂ ਇਹ ਸਿਰਲੇਖ ਪੜ੍ਹਦੇ ਹਾਂ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹ ਸਮੁੱਚੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਪੰਜ ਸੌ ਤੇਈ ਵਾਰੀ ਵਰਤਿਆ ਹੈ। ਤੇ ਜੇ ਤੁਸੀਂ ਪੂਰਾ ਟੋਟਲ ਕਰੋ ਨਾ ਇੱਕ ਓੰਕਾਰ ਦਾ, ਬੇਸਿਕ ਸਿਧਾਂਤ ਕੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ, ਸਮੁੱਚੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਚੌਦਾਂ ਸੌ ਤੀਹ ਅੰਕ ਨੇ। ਸਮੁੱਚੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਕੇਵਲ ਇੱਕ ਓੰਕਾਰ ਸ਼ਬਦ ਪਤਾ ਹੈ ਕਿੰਨੀ ਵਾਰੀ ਵਰਤਿਆ? ਪੰਜ ਸੌ ਸਤਾਹਠ ਵਾਰੀ ਸ਼ਬਦ ਹੈ।
ਕੇਵਲ ਇੱਕ ਓੰਕਾਰ ਸ਼ਬਦ Guru ਗਰੰਥ ਸਾਹਿਬ ਦੀ ਬਾਣੀ 'ਚ ਕਿੰਨੀ ਵਾਰੀ ਵਰਤਿਆ ਜੀ? ਪੰਜ ਸੌ ਸਤਾਹਠ ਵਾਰੀ ਇੱਕ ਓੰਕਾਰ ਸ਼ਬਦ। ਤੇ ਤੁਸੀਂ ਖੁਦ ਹੈਰਾਨ ਹੋਵੋਗੇ ਵੀ ਇੱਕ ਓੰਕਾਰ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਦਸ ਵਾਰੀ, ਹੱਦ ਵੀਹ ਵਾਰੀ, ਵੀ ਕਮਾਲ ਦੀ ਗੱਲ, ਇੱਕ ਓੰਕਾਰ ਸ਼ਬਦ ਧੰਨ ਗੁਰੂ ਨਾਨਕ ਸਾਹਿਬ ਦੇ ਘਰ ਨੂੰ ਪੰਜ ਸੌ ਸਤਾਹਠ ਵਾਰੀ ਲਿਖਣਾ ਪੈ ਗਿਆ। ਅਸਲ ਇਹਦਾ ਭਾਵ ਅਰਥ ਕਈ ਵਿਦਵਾਨ ਸੱਜਣ ਬੜੀ ਕੋਈ ਸੋਹਣੀ ਗੱਲ ਕਰਦੇ ਨੇ। ਉਹ ਕਹਿੰਦੇ ਨੇ ਹਮੇਸ਼ਾ ਕੋਈ ਗੱਲ ਕਿਸੇ ਨੂੰ ਭੁੱਲਦੀ ਹੋਵੇ ਨਾ ਬਾਰ-ਬਾਰ, ਉਹ ਗੱਲ ਹਮੇਸ਼ਾ ਰਿਪੀਟ ਕਰੀ ਜਾ। ਤੁਸੀਂ ਦੇਖੋ, ਜਦੋਂ ਕਿਸੇ ਬੱਚੇ ਦਾ ਫਸਟ ਡੇ ਹੁੰਦਾ ਸਕੂਲ ਦੇ ਅੰਦਰ, ਤੇ ਤੁਸੀਂ ਕਦੀ ਵੇਖੋ ਏ ਬੀ ਸੀ ਪੜ੍ਹਾਈ ਗਈ, ਆਪਾਂ ਪੰਜਾਬੀ ਸਕੂਲ ਦੇ ਵਿੱਚ ਊੜਾ ਐੜਾ ਪੜ੍ਹਾਇਆ ਜਾਂਦਾ ਹੈ। ਹੁਣ ਇੱਕ ਲਾਈਨ ਨੂੰ ਬਾਰ-ਬਾਰ, ਇੱਕ ਲਾਈਨ ਊੜਾ ਐੜਾ ਤੋਂ ਲਾਹੇ ਹਾਹਾ ਤੱਕ, ਉਹ ਲਾਈਨ ਇੱਕ ਲਾਈਨ ਦੇ ਨਾਲ ਹੀ ਬੱਚਾ ਕਈ ਵਾਰ ਸਾਰੀ ਕਾਪੀ ਭਰ ਦਿੰਦਾ ਹੈ। ਹੁਣ ਕੋਈ ਉਹਨੂੰ ਪੁੱਛੇ ਵੀ ਇੱਕ ਲਾਈਨ ਤੂੰ ਬਾਰ-ਬਾਰ ਰਿਪੀਟ ਕਿਉਂ ਕਰੀ ਜਾ ਰਿਹਾ? ਉਹਦਾ ਜਵਾਬ, ਟੀਚਰ ਦਾ ਜਵਾਬ ਇਹ ਹੋਵੇਗਾ ਵੀ ਇਹ ਲਾਈਨ ਇਹਨੂੰ ਚੇਤੇ ਨਹੀਂ ਹੋ ਰਹੀ, ਇਹ ਲਾਈਨ ਬਾਰ-ਬਾਰ ਇਸ ਕਰਕੇ ਰਿਪੀਟ ਕਰਾਈ ਜਾ ਰਹੀ ਕਿ ਇਹਨੂੰ ਚੇਤ, ਜਦੋਂ ਇਹ ਇਹ ਲਾਈਨ ਚੇਤੇ ਹੋ ਗਈ ਨਾ, ਇਹ ਲਾਈਨ ਇਹਦੇ ਮਾਈਂਡ 'ਚ ਸੇਵ, ਅੱਖਰ ਮਾਈਂਡ 'ਚ ਸੇਵ ਹੋ ਜਾਣਗੇ। ਉਸ ਤੋਂ ਬਾਅਦ ਇਹਨੂੰ ਦੁਬਾਰਾ ਚੇਤੇ ਕਰਾਉਣ ਦੀ ਲੋੜ ਨਹੀਂ, ਇਹ ਵੱਡੇ ਵੱਡੇ ਕੋਸ਼ ਪੜ੍ਹ ਜਾਇਆ ਕਰੇਗਾ। ਅਸਲ ਸਤਿਗੁਰੂ Guru ਗ੍ਰੰਥ ਸਾਹਿਬ ਸਾਨੂੰ ਇੱਕ ਓੰਕਾਰ ਪੰਜ ਸੌ ਸਤਾਹਠ ਵਾਰੀ ਇਸ ਕਰਕੇ ਵਰਤਿਆ, ਬਾਰ-ਬਾਰ ਪਾਤਸ਼ਾਹ ਨੇ ਇਸ ਕਰਕੇ ਯੂਜ਼ ਕੀਤਾ ਹੈ। ਸੱਚ ਜਾਣੋ, ਸਾਡੀ ਜ਼ਿੰਦਗੀ ਵਿੱਚੋਂ ਇੱਕ ਓੰਕਾਰ ਬਾਰ-ਬਾਰ ਸਾਨੂੰ ਭੁੱਲਦਾ ਹੈ, ਸਾਡੇ ਜੀਵਨ ਵਿੱਚੋਂ ਬਾਰ-ਬਾਰ ਇੱਕ ਓੰਕਾਰ ਵਿਸਰਦਾ ਹੈ। ਆ ਸੁਖਮਨੀ ਸਾਹਿਬ ਦਾ ਪਾਠ ਕੀਤਾ ਹੁਣੇ, ਇੱਕ ਪੰਕਤੀ ਪੜ੍ਹੀ ਸੀ ਉਹਦੇ 'ਚ, ਰਮਈਆ ਕੇ ਗੁਣ ਚੇਤ ਪਰਾਨੀ। ਚੇਤ ਦਾ ਭਲਾ ਅਰਥ ਕੀ ਹੈ? ਚੇਤ ਦਾ ਅਰਥ ਹੈ ਕਿਸੇ ਚੀਜ਼ ਨੂੰ ਚੇਤੇ ਕਰਨਾ। ਹਮੇਸ਼ਾ ਚੇਤਾ ਉਹ ਕਰਾਈ ਜਾਂਦੀ ਜਿਹੜੀ ਚੀਜ਼ ਭੁੱਲ ਜਾਏ, ਜਿਹੜੀ ਭੁੱਲੇ ਨਾ ਉਹਨੂੰ ਤਾਂ ਚੇਤੇ ਕਰਾਉਣ ਦੀ ਲੋੜ ਹੀ ਕੋਈ ਨਹੀਂ। ਹਮੇਸ਼ਾ ਤਾਂ ਚੇ-, ਆਪਾਂ ਉਹੀ ਚੀਜ਼ ਚੇਤੇ ਕਰਾਉਣਾ ਜਿਹੜੀ ਚੀਜ਼ ਭੁੱਲ ਜਾਏ। ਆ ਮੈਂ ਪਿਛਲੇ ਦਿਨ ਇੱਕ Gurudwara ਸਾਹਿਬ ਬੇਨਤੀ ਕੀਤੀ ਸੀ, ਕਦੀ ਸਾਨੂੰ ਆਪਣੇ ਘਰ ਦਾ ਪੋਸਟ ਕੋਡ ਭੁੱਲਿਆ? ਕਿਸੇ ਨੂੰ ਨਹੀਂ ਭੁੱਲਦਾ, ਨਾ ਭੁੱਲੇਗਾ। ਹਾਂ, ਭਾਵੇਂ ਰਿਸ਼ਤੇਦਾਰਾਂ ਦਾ ਭੁੱਲ ਜਾਏ, ਕਿਸੇ ਦੋਸਤ ਮਿੱਤਰ ਦਾ, ਆਪਣਾ ਪੋਸਟ ਕੋਡ ਨਹੀਂ ਸਾਨੂੰ ਭੁੱਲੇਗਾ, ਨਹੀਂ ਭੁੱਲੇਗਾ ਨਾ, ਕਿਉਂਕਿ ਉਹ ਸਾਨੂੰ ਆਪਣਾ ਪੋਸਟ ਕੋਡ ਚੇਤੇ ਹੈ। ਤੇ ਸੌਖੀ ਜਿਹੀ ਗੱਲ ਕਰਦੇ ਹਾਂ, ਜੇ ਕੋਈ ਸਾਨੂੰ ਪੁੱਛੇ ਨਾ ਵੀ ਸਿੱਖੋ ਤੁਹਾਡਾ ਪੋਸਟ ਕੋਡ ਕੀ ਹੈ, ਤੇ ਮੈਂ ਕਈ ਵਾਰ ਕਹਿੰਦਾ ਹੁੰਦਾ ਸਾਡਾ ਪੋਸਟ ਕੋਡ ਹੈ ਧੰਨ ਗੁਰੂ ਗਰੰਥ ਸਾਹਿਬ ਦੀ ਬਾਣੀ। ਤੇ ਜੇ ਸਾਨੂੰ ਆਪਣਾ ਪੋਸਟ, ਘਰ ਦਾ ਪੋਸਟ ਕੋਡ ਭੁੱਲ, ਭੁੱਲ ਨਹੀਂ ਸਕਦਾ, ਪਰ Guru ਗਰੰਥ ਸਾਹਿਬ ਦੀ ਬਾਣੀ ਦਾ ਪੋਸਟ ਕੋਡ ਸਾਨੂੰ ਕਿਉਂ ਭੁੱਲਦਾ? Guru ਗਰੰਥ ਸਾਹਿਬ ਦੀ ਬਾਣੀ ਦਾ ਪੋਸਟ ਕੋਡ ਕੀ ਹੈ? ਇੱਕ ਓੰਕਾਰ, ਜਿਹੜਾ ਪੰਜ ਸੌ ਸਤਾਹਠ ਵਾਰੀ Guru ਗਰੰਥ ਸਾਹਿਬ ਦੀ, ਇਹਦਾ ਭਾਵ ਬਾਣੀ ਦਾ ਬੇਸਿਕ ਜਿਹੜਾ ਤੱਤ ਹੈ ਨਾ, ਉਹ ਹੈ ਇੱਕ ਓੰਕਾਰ। Sikh ਦਾ ਧੁਰਾ, Sikh ਦਾ ਮੁੱਢ, Sikh ਦੇ ਜੀਵਨ ਦਾ ਏਮ, Sikh ਦੇ ਜੀਵਨ ਦਾ ਮੋਟਿਵ ਕੇਵਲ ਤੇ ਕੇਵਲ ਇੱਕ ਪਰਮਾਤਮਾ ਹੈ। ਤੇ ਅਸੀਂ ਇੱਕ ਪਰਮਾਤਮਾ ਨਾਲ ਹੀ ਜੁੜ ਕੇ ਜੀਵਨ।